ਹੋਲੀ ਦੇ ਤਿਉਹਾਰ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ 'ਚ ਲੱਗੀਆਂ ਖੂਬ ਰੌਣਕਾਂ, ਨੌਜਵਾਨਾਂ ਵੱਲੋਂ ਪੂਰੇ ਜੋਸ਼ੋ ਖਰੋਸ਼ ਨਾਲ ਮਨਾਈ ਗਈ ਹੋਲੀ। ਫਤਿਹਗੜ੍ਹ ਚੂੜੀਆਂ ਵਿਖੇ ਹੋਲੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਬਾਜ਼ਾਰਾਂ 'ਚ ਨੌਜਵਾਨਾਂ ਅਤੇ ਬੱਚਿਆਂ ਵੱਲੋਂ ਇੱਕ ਦੂਜੇ ਉੱਪਰ ਰੰਗ ਪਾ ਕੇ ਆਪਣੇ ਪਿਆਰ ਦਾ ਸੰਦੇਸ਼ ਦਿੱਤਾ। ਹੋਲੀ ਮਨਾਉਂਦੇ ਹੋਏ ਨੌਜਵਾਨਾਂ ਨੇ ਕਿਹਾ ਕਿ ਹੋਲੀ ਦਾ ਤਿਉਹਾਰ ਇੱਕ ਸਾਂਝ ਅਤੇ ਪਿਆਰ ਦਾ ਤਿਉਹਾਰ ਹੈ ਤੇ ਇਸ ਮੌਕੇ ਉਹਨਾਂ ਵੱਲੋਂ ਮਿਲ ਜੁਲ ਕੇ ਹੋਲੀ ਮਨਾਈ ਜਾ ਰਹੀ ਹੈ ਅਤੇ ਪਿਆਰ ਦਾ ਸੰਦੇਸ਼ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਮੌਕੇ ਉਹ ਸਾਰੇ ਹੀ ਲੜਾਈਆਂ ਝਗੜਿਆਂ ਨੂੰ ਛੱਡ ਕੇ ਪਿਆਰ ਮੁਹੱਬਤ ਨਾਲ ਹੋਲੀ ਦਾ ਤਿਉਹਾਰ ਮਨਾ ਰਹੇ ਹਨ।
ਹੈਪੀ ਹੋਲੀ ਸਾਰਿਆਂ ਨੂੰ ਜੀ। ਅੱਜ ਹੋਲੀ ਦਾ ਤਿਉਹਾਰ ਬਹੁਤ ਹੀ ਵਧੀਆ ਤੇ ਆਪਾਂ ਖੁਸ਼ੀ ਨਾਲ ਬਹੁਤ ਹੀ ਜ਼ਿਆਦਾ ਮਨਾ ਰਹੇ ਹਾਂ ਤੇ ਸਾਨੂੰ ਖੁਸ਼ੀ ਆ ਸਾਰੇ ਭਰਾਵਾਂ ਨੂੰ ਅਸੀਂ ਹੋਲੀ ਮਨਾਉਂਦੇ ਪਏ ਹਾਂ।
ਜਿਹੜਾ ਨਹੀਂ ਵੀ ਹੋਲੀ ਖੇਡਦਾ, ਉਹਨੂੰ ਵੀ ਅੱਜ ਨਾਲ ਲਿਆਂਦਾ ਵਾ, ਰਲ ਮਿਲ ਕੇ ਸਾਰੇ ਭੈਣ ਭਰਾ ਹੈਪੀ ਹੋਲੀ।
ਹੈਪੀ ਹੋਲੀ।
ਸਾਰੇ ਭੈਣ ਭਰਾਵਾਂ ਨੂੰ ਵਧਾਈ ਹੋਵੇ, ਹੋਲੀ ਦਾ ਤਿਉਹਾਰ ਆ। ਸਭ ਭੈਣ ਭਰਾ ਬੜੇ ਖੁਸ਼ੀ ਦੇ ਚਾਅ ਨਾਲ ਮਨਾ ਰਹੇ ਆ ਤੇ ਕੋਈ ਗੜਬੜ ਨਹੀਂ ਕਰ ਰਹੇ ਤੇ ਵੀਰ ਵੀ ਨਹੀਂ ਕਰਨਗੇ।
ਵੀਰ ਜੀ, ਅੱਜ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਬਹੁਤ ਵਧਾਈਆਂ ਦਿੰਨਾ ਮੈਂ ਹੋਲੀ ਦੀਆਂ। ਆ ਸਾਰੇ ਵੀਰ ਆਪਾਂ ਇਕੱਠੇ ਨਜ਼ਾਰੇ ਨਾਲ ਹੋਲੀ ਖੇਡਣ ਡਏ ਆ, ਪੂਰਾ ਨਜ਼ਾਰਾ ਆਉਣ ਡਿਆ ਹੈ। Happy Holi, happy Holi, happy Holi.
ਅੱਜ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਸਾਰੇ ਜਣੇ ਹੋਲੀ ਦਾ ਤਿਉਹਾਰ ਮਨਾ ਰਹੇ ਨੇ। ਸਾਰਿਆਂ ਨੂੰ ਹੈਪੀ ਹੋਲੀ।
Happy Holi.
Happy Holi ਭਾਈ।